30 ਦਸੰਬਰ ਪੰਜਾਬ ਦਾ ਮੌਸਮ, ਭਾਰੀ ਧੁੰਦ ਦਾ ਅਲਰਟ ਤੇ ਠੰਡ ਦੀ ਨਵੀਂ ਜਾਣਕਾਰੀ, ਕਿਸਾਨ ਵੀਰਾਂ ਲਈ ਨਵੀਂ ਅਪਡੇਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਕਰਦੇ ਆ ਚੈਨਲ YouTube ਵਾਲੇ ਫਾਰਮਰ ਤੇ। 30 ਦਸੰਬਰ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਤਾਜ਼ਾ ਸੈਟਲਾਈਟ ਇਮੇਜ। ਅੱਜ ਸਵੇਰ ਦੀ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦੇ ਵਿੱਚ ਹੁਣ ਜਿਹੜਾ ਬੱਦਲੀ ਸਿਸਟਮ ਬਣਿਆ ਹੋਇਆ ਸੀ, ਉਹ ਸਾਫ਼ ਹੋ ਚੁੱਕਿਆ ਹੈ। ਬੀਤੀ ਕੱਲ੍ਹ ਤੋਂ ਪੰਜਾਬ ਦੇ ਵਿੱਚ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਮੌਸਮ ਦੇ ਵਿਚਕਾਰ ਸਾਨੂੰ ਹੁਣ ਕਿਸੇ ਤਰੀਕੇ ਦੀ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਹੇ। ਜਿੰਨੇ ਵੀ ਬੱਦਲੀ ਸਿਸਟਮ ਸਨ, ਉਹ ਹੁਣ ਪਹਾੜੀ ਖੇਤਰਾਂ ਵੱਲ ਪਹੁੰਚ ਚੁੱਕੇ ਨੇ, ਜਿਸ ਦੇ ਕਾਰਨ ਪਹਾੜਾਂ ਦੇ ਵਿਚਕਾਰ ਹੁਣ ਸਾਨੂੰ ਲਗਾਤਾਰ ਬਰਫ਼ਬਾਰੀਆਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਜਿਸ ਇਲਾਕੇ ਵਿੱਚ ਜ਼ਿਆਦਾਤਰ ਸੈਲਾਨੀ ਜਾਂਦੇ ਨੇ, ਜਿਵੇਂ ਕਿ ਕੁੱਲੂ, ਸ਼ਿਮਲਾ, ਮਨਾਲੀ, ਇਹਨਾਂ ਇਲਾਕਿਆਂ ਦੇ ਵਿਚਕਾਰ ਕਾਫੀ ਭਾਰੀ ਬਰਫ਼ ਪੈ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਕਾਫੀ ਜ਼ਿਆਦਾ ਠੰਡਾ ਹੋ ਚੁੱਕਿਆ ਹੈ। ਅੱਜ 30 ਦਸੰਬਰ 2024 ਨੂੰ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਸੰਘਣੀ ਧੁੰਦ ਦਾ ਅਲਰਟ ਜਾਰੀ ਹੈ ਤੇ ਬਹੁਤੇ ਇਲਾਕੇ ਵਿੱਚ ਕਾਫੀ ਜ਼ਿਆਦਾ ਸੰਘਣੀ ਧੁੰਦ ਦੇਖਣ ਨੂੰ ਮਿਲ ਵੀ ਰਹੀ ਹੈ। ਤੁਸੀਂ ਵੀ ਕਮੈਂਟ ਕਰਿਓ, ਤੁਹਾਡੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਜੀ। ਗੱਲ ਕੀਤੀ ਜਾਵੇ ਤਾਂ ਇਹ ਧੁੰਦ ਦੇ ਹਾਲਾਤ ਜਿਹੜੇ 30, 31 ਅਤੇ ਪਹਿਲੀ 2 ਤਰੀਕ ਤੱਕ ਲਗਾਤਾਰ ਬਣਦੇ ਰਹਿਣ ਦੀ ਉਮੀਦ ਹੈ, ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿਚਕਾਰ ਪੰਜਾਬ ਦੇ ਵਿੱਚ ਮੀਂਹ ਹੋਇਆ ਸੀ, ਉਸ ਤੋਂ ਬਾਅਦ ਧੁੱਪ ਵੀ ਪਈ ਹੈ। ਧੁੱਪ ਲੱਗਣ ਦੇ ਕਾਰਨ ਜਿੰਨੀ ਵੀ ਨਮੀ ਸੀ, ਉਹ ਹਵਾ ਦੇ ਵਿੱਚ ਭਾਫ ਬਣ ਕੇ ਉੱਡ ਗਈ ਹੈ ਤੇ ਹਵਾ ਦੇ ਵਿੱਚ ਜਦੋਂ ਭਾਫ ਬਣ ਕੇ ਨਮੀ ਉੱਡਦੀ ਹੈ ਤਾਂ ਉਹ ਠੰਡ ਦੇ ਨਾਲ ਧੁੰਦ ਦਾ ਹਾਲਾਤ ਪੰਜਾਬ ਦੇ ਵਿੱਚ ਬਣ ਜਾਂਦੇ ਨੇ ਤੇ ਇਸੇ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਲਗਾਤਾਰ ਆਉਂਦੇ 2-3 ਦਿਨ ਦੇਖਣ ਨੂੰ ਮਿਲਣਗੇ। ਗੱਲ ਕੀਤੀ ਜਾਵੇ ਅੱਜ 30 ਦਸੰਬਰ ਦੀ, ਤਾਂ ਮੌਸਮ ਜਿਹੜਾ ਹੈ ਉਹ ਠੰਡ ਅਤੇ ਧੁੰਦ ਵਾਲਾ ਲਗਾਤਾਰ ਬਣਿਆ ਰਹੇਗਾ। ਕੜਾਕੇ ਦੀ ਧੁੰਦ, ਘੱਟ ਵਿਜ਼ੀਬਿਲਟੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਹਵਾ ਦੇ ਵਿੱਚ ਹਲਕੀ ਦਰਮਿਆਨੀ ਸ਼ੀਤ ਲਹਿਰ ਦਾ ਅਸਰ ਵੀ ਦੇਖਣ ਨੂੰ ਮਿਲੇਗਾ। ਤਾਪਮਾਨ ਜਿਹੜੇ ਨੇ ਉਹ 15 ਤੋਂ ਲੈ ਕੇ 17 ਡਿਗਰੀ ਦੇ ਵਿਚਕਾਰ ਦੁਪਹਿਰ ਸਮੇਂ ਬਣਨਗੇ, ਪਰ ਜ਼ਿਆਦਾਤਰ ਤਾਪਮਾਨ 15 ਡਿਗਰੀ ਤੋਂ ਨੇੜੇ ਤੇੜੇ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕਾਫੀ ਜ਼ਿਆਦਾ ਠੰਡ ਦੇ ਹਾਲਾਤ ਲਗਾਤਾਰ ਪੰਜਾਬ ਦੇ ਵਿੱਚ ਬਣੇ ਰਹਿਣ ਦੀ ਉਮੀਦ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਹਵਾ ਦੀ, ਤਾਂ ਹਵਾ ਲਗਾਤਾਰ ਪੱਛਮ ਦਿਸ਼ਾ ਤੋਂ ਵਗਦੀ ਰਹੇਗੀ, ਪਰ ਅੱਜ ਜਿਹੜੀ ਹੈ ਉਹ ਧੁੱਪ ਲੱਗਣ ਦੇ ਚਾਂਸ ਕਾਫੀ ਘਟਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਅਗਰ ਗੱਲ ਕੀਤੀ ਜਾਵੇ ਤਾਂ ਧੁੰਦ ਦੇ ਹਾਲਾਤ ਨੇ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਿਸ ਦੇ ਕਾਰਨ ਸੂਰਜ ਚਮਕਣ ਦੇ ਚਾਂਸ ਕਾਫੀ ਜ਼ਿਆਦਾ ਘਟਦੇ ਹੋਏ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ, ਜਿਸ ਦੇ ਫਲਸਰੂਪ ਅੱਜ ਕਾਫੀ ਜ਼ਿਆਦਾ ਠੰਡਾ ਮਾਹੌਲ ਬਣਿਆ ਰਹੇਗਾ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹੁਣ ਦੁਬਾਰਾ ਤੋਂ ਤਗੜੀ ਧੁੰਦ ਅਤੇ ਕੋਹਰੇ ਦੇ ਅਲਰਟ ਜਾਰੀ ਹੋ ਚੁੱਕੇ ਨੇ। ਠੰਡ ਦੇ ਹਾਲਾਤ ਨੇ ਲਗਾਤਾਰ ਪੰਜਾਬ ਦੇ ਵਿੱਚ। 2-3 ਦਿਨਾਂ ਤੋਂ ਬਾਅਦ ਮੀਂਹ ਜੋ ਹੋਇਆ ਸੀ, ਉਸ ਤੋਂ ਬਾਅਦ ਹੁਣ ਧੁੰਦ ਦੇ ਹਾਲਾਤ ਕਿਸਾਨਾਂ ਦਾ ਕੰਮ ਖਰਾਬ ਕਰ ਸਕਦੇ ਨੇ। ਖਾਸ ਤੌਰ ਤੇ ਫਸਲ ਜਿਹੜੀ ਜਿਨ੍ਹਾਂ ਨੇ ਸਬਜ਼ੀਆਂ ਦੀ ਫਸਲ ਲਗਾ ਰੱਖੀ ਹੈ, ਉਹਨਾਂ ਦਾ ਨੁਕਸਾਨ ਹੁੰਦਾ ਕਾਫੀ ਜ਼ਿਆਦਾ ਦਿਖਾਈ ਦੇ ਰਿਹਾ ਹੈ।
ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਫਸਲ ਦਾ ਖਿਆਲ ਰੱਖੋ, ਕਿਸੇ ਤਰੀਕੇ ਨਾਲ ਕੋਹਰੇ ਵਗੈਰਾ ਤੋਂ ਬਚਾਅ ਰੱਖੋ ਤਾਂ ਕਿ ਤੁਹਾਡੀ ਫਸਲ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ। ਗੱਲ ਕੀਤੀ ਜਾਵੇ ਦੁਪਹਿਰ ਤੋਂ ਸ਼ਾਮ ਦਾ ਮੌਸਮ ਵੀ ਇਸੇ ਤਰੀਕੇ ਧੁੰਦ ਦੇ ਹਾਲਾਤਾਂ ਵਿੱਚ ਅੱਜ ਬੀਤਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਲਗਾਤਾਰ ਰਾਤ ਦੇ ਸਮੇਂ ਤੱਕ ਧੁੰਦ ਦੇ ਹਾਲਾਤ ਬਣੇ ਰਹਿਣਗੇ। ਬਾਕੀ ਜੋ ਵੀ ਅਪਡੇਟ ਹੋਣਗੀਆਂ, ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।